ਮੇਰੀ 15 12 2024 ਦਾ ਮੈਟਰ ਹੈ ਜੀ तकरीबन ਸ਼ਾਮ 7 ਵਜੇ ਦਾ ਇਨਸੀਡੈਂਟ ਹੈ ਇਹਦੇ ਵਿੱਚ ਪਿੰਡ ਛੰਨਾ ਗਲੋਬ ਸਿੰਘ ਵਾਲਾ ਜੋ ਕਿ ਸਾਡਾ ਪੀਐਸ ਪਧੌੜ ਸਾਡੀਆਂ ਤਪੇ ਵਿੱਚ ਪਿੰਦਾ ਇਹਦੇ ਵਿੱਚ ਸ਼ਾਮ 7 ਵਜੇ 2 3 ਵੇਚ ਆਪਸ ਵਿੱਚ ਕਲੈਸ਼ ਹੋਇਆ ਜੀ ਇਹਦੇ ਵਿੱਚ ਮੇਨ ਜਿਹੜਾ ਇਹਦੇ ਚ ਇਨਸੀਡੈਂਟ ਦੇ ਵਿੱਚ ਜਿਹੜੇ ਮੌਜੂਦਾ ਸਰਪੰਚ ਸੁਖਜੀਤ ਸਿੰਘ ਤੇ ਉਹਦਾ ਫਾਦਰ ਅਮਰਜੀਤ ਸਿੰਘ ਇਹ ਦੋਨਾਂ ਨੂੰ ਸੱਟਾਂ ਲੱਗੀਆਂ ਹਫਤਾ ਲੈ ਜਾਂਦੇ ਹੋਏ ਜੋ ਮੌਜੂਦਾ ਸਰਪੰਚ ਸੁਖਜੀਤ ਸਿੰਘ ਹੈ ਉਹ ਰਸਤੇ ਦੇ ਵਿੱਚ ਉਹਦੀ ਮੌਤ ਹੋ ਜਾਂਦੀ ਹੈ ਜੋ ਕਿ ਤੇਜ਼ ਤਾਰ ਹਥਿਆਰਾਂ ਦੇ ਨਾਲ ਪਾਰ ਹੋਇਆ ਤੇ ਇਹਦੇ ਵਿੱਚ ਜਿਹੜੀ ਦੂਜੀ ਧਿਰ ਹੈ ਗੁਰਚੰਦ ਸਿੰਘ ਉਹਦੇ ਵਿੱਚ ਉਹਨਾਂ ਦਾ ਇਹਨਾਂ ਦੇ ਨਾਲ ਜੋ ਕਿ ਪੁਰਾਣਾ ਤਕਰਾਰ ਚੱਲ ਰਿਹਾ ਸੀ ਉਹਦੇ ਚੱਲਦੇ ਹੋਏ ਇਹਨਾਂ ਤੋਂ ਦਾ ਕਲੈਸ਼ ਹੋਇਆ ਪਿੰਡ ਦੀ ਫਿਰਨੇ ਕਿ ਸਰ ਪਰਿਵਾਰ ਮੈਂਬਰ ਵੱਲੋਂ ਆਖਿਆ ਗਿਆ ਹੈ ਨਰਸ਼ੀਨ ਨੂੰ ਲੈ ਕੇ ਹੋਈ ਹੈ ਸਾਰੀ ਲੜਾਈ ਪਿੰਡ ਦੇ ਸਰਪੰਚ ਵੱਲੋਂ ਰੋਕਿਆ ਜਾ ਰਿਹਾ ਸੀ ਇਹ ਨੂੰ ਕਿਵੇਂ ਦੇਖ ਰਹੇ ਹੋ ਜੋ ਕਿ ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ ਇਹ ਦੋਨਾਂ ਧਿਰਾਂ ਦਾ ਪਹਿਲਾਂ ਤੋਂ ਹੀ ਪਿੰਡ ਦੇ ਵਿੱਚ ਕਿਸੇ ਨਾ ਕਿਸੇ ਮਸਲੇ ਵਿੱਚ ਤਕਰਾਰਪਾਹੀ ਚੱਲਦੀ ਰਹਿੰਦੀ ਸੀ ਜਿਸ ਦੇ ਚੱਲਦੇ ਅੱਜ ਜਦੋਂ ਦੋਨਾਂ ਧਿਰਾਂ ਪਿੰਡ ਦੀ ਧਿਰ ਦੀ ਵਿੱਚ ਆਪੋ ਸਾਹਮਣੇ ਹੋਈਆਂ ਤੇ ਉਹਨਾਂ ਦਾ ਆਪਸ ਵਿੱਚ ਐਂਗੁਇਸ਼ ਹੋਇਆ ਤੇ ਤੇਜ਼ ਤਾਰ ਹਥਿਆਰਾਂ ਨਾਲ ਦੋਨਾਂ ਧਿਰਾਂ ਦੇ ਆਪਸ ਵਿੱਚ ਕਲੈਸ਼ ਹੋਣ ਕਰਕੇ ਇਹ ਵਾਰਦਾਤ ਹੋਈ ਹੈ ਜੀ ਇਹ ਜੋ ਨਛੇ ਵਾਲੀ ਗੱਲ ਕੋਈ ਸਾਹਮਣੇ ਨਹੀਂ ਹੈ ਸਰ ਪੁੱਛ ਬੋਲੋ ਕਿ ਕਿੰਨੇ ਬੰਦੇ ਅਰੈਸਟ ਕੀਤੇ ਗਏ ਤੇ ਪਰਚਾ ਦਰਜ ਹੋ ਗਿਆ ਸਰ ਹਾਂ ਜੀ ਜਿਹੜਾ ਡਿਸੀਜ਼ਡ ਸੁਖਜੀਤ ਸਿੰਘ ਹੈ ਉਹਦੇ ਫਾਦਰ ਅਮਰਜੀਤ ਸਿੰਘ ਜੋ ਕਿ ਹੁਣ ਸਟੇਬਲ ਹਾਲਤ ਵਿੱਚ ਹੈ ਉਹਨੂੰ ਹੁਣ ਉਹਨਾਂ ਨੇ ਬਿਆਨ ਕਲਮਬੰਦ ਕਰਾਏ ਨੇ ਤੇ ਅਗਲੀ ਬੰਦੀ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਦੇ ਮੁਤਾਬਕ ਮੌਕੇ ਤੇ 15 ਤੋਂ 20 ਬੰਦੇ ਬਾਰੇ ਉਹਨਾਂ ਨੇ ਦੱਸਿਆ ਜਿਨ੍ਹਾਂ ਤੇ ਅਸੀਂ ਮੌਕੇ ਤੇ ਹੀ ਮਾਰ ਜੋ ਜੀਐਸਵੀ ਸਾਹਿਬ ਸ਼ਾਮ ਨੂੰ ਸਾਡੀਆਂ ਜਿਹੜੀਆਂ ਰੀਡਿੰਗ ਪਾਰਟੀ ਟੀਮਾਂ ਬਣਾ ਦਿੱਤੀਆਂ ਗਈਆਂ ਸਨ ਤੇ ਨਾਲ ਹੀ ਸੀਆਈਏ ਤੇ ਪਲੱਸ ਟੈਕਨੀਕਲ ਸੈੱਲ ਜਿਹੜਾ ਸਭ ਬਰਨਾਲੇ ਦਾ ਟੈਕਨੀਕਲ ਸੈੱਲ ਦੀ ਟੀਮ ਹੈ ਉਹਦੇ ਵੱਲੋਂ ਵੀ ਅਸੀਂ ਲੋਕੇਸ਼ਨਾਂ ਲੈ ਕੇ ਰੀਡ ਕਰ ਰਹੇ ਹਾਂ ਤੁਹਾਡੇ ਮਾਣਯੋਗ ਰਾਹੀਂ ਮੈਂ ਇਹ ਦੱਸਣਾ ਚਾਹੁੰਦਾ ਪਬਲਿਕ ਨੂੰ ਕਿ ਜਿੰਨੇ ਵੀ ਦੋਸ਼ੀ ਹੈ ਕਾਈਂਡਲੀ ਉਹ ਸੈਂਟਰ ਕਰਦੇ ਤਾਂ ਕਿ ਅਸੀਂ ਇਹਦੇ ਵਿੱਚ ਜਿਹੜੀ ਦੋਸ਼ੀ ਆ ਤਾਂ ਕਿ ਅਗਲੀ ਕਾਰਵਾਈ ਉਮਲ ਵਿੱਚ ਲਿਆਂਦੀ ਜਾਵੇ। ਇਹਨ ਕੇਸ ਜੇ ਕੋਈ ਪਨਾਹ ਦਿੰਦਾ ਹੈ, ਕੋਈ ਛੜਨ ਦਿੰਦਾ ਹੈ ਦੋਸ਼ੀਆਂ ਨੂੰ, ਉਹਨਾਂ ਤੇ ਵੀ ਅਸੀਂ ਜੇ ਸਾਡੇ ਧਿਆਨ ਵਿੱਚ ਆਉਂਦਾ ਬਣਦੀ ਇੰਦੇ ਤਾਂ ਕਾਰਵਾਈ ਕਰਾਂਗੇ ਐਜ਼ ਪਰ